ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਰੁੱਖਾਂ ਬਾਰੇ ਚਰਚਾ ਕਰਦੇ ਹਾਂ, ਪੁਰਾਤਨ ਰੁੱਖ ਜਿਹੜੇ ਪੰਜਾਬ ਦੇ ਡੇਰਿਆਂ 'ਚ ਖੜ੍ਹੇ ਆ, ਗੁਰੂ ਘਰਾਂ 'ਚ ਖੜ੍ਹੇ, ਉਹਨੂੰ ਰਿਕਾਰਡ 'ਚ ਲਿਆ ਰਹੇ ਹਾਂ। ਅੱਜ ਅਸੀਂ ਪ੍ਰਾਚੀਨ ਉਦਾਸੀਨ ਡੇਰਾ ਗੁਫਾਸਰ ਸਾਹਿਬ ਰੋੜੇਵਾਲ ਸਾਹਿਬ ਪਹੁੰਚੇ ਹੋਏ ਹਾਂ। ਤੇ ਇੱਥੇ ਜਿਹੜੀ ਸਮਾਧ ਹੈਗੀ ਆ ਬਾਬਾ ਠਾਕੁਰ ਦਾਸ ਜੀ ਦੀ ਸਮਾਧ ਆ, ਬਹੁਤ ਪੁਰਾਣੇ ਸਾਧੂ ਹੋਏ ਆ। ਤਾਂ ਇੱਥੇ ਖਾਸੀ ਦੇ ਰੁੱਖ ਰੁੱਖ ਜਿਹੜੇ ਦੀ ਚਰਚਾ ਕਰਾਂਗੇ, ਉਹ ਹੀਂਸ ਦੇ ਰੁੱਖ ਬਾਰੇ ਚਰਚਾ ਕਰਾਂਗੇ। ਜਿਹੜਾ ਹੀਂਸ ਦਾ ਰੁੱਖ ਹੈ, ਇਹ ਸੌ ਸਾਲ ਤੋਂ ਵੀ ਉੱਪਰ ਉਮਰ ਦਾ ਹੈਗਾ। ਸਾਡਾ ਮਨਜੀਤ ਸਿੰਘ ਜੀ ਕਾਠਮੱਠੀ ਤੋਂ ਹੈਗੇ ਆ। ਇਹ ਦੱਸਦੇ ਵੀ ਸਾਡੇ ਜਿਹੜੇ ਬਜ਼ੁਰਗ ਸਾਡੇ ਦੇ ਟਾਈਮ ਦਾ ਵੀ ਹੈਗਾ, ਸਾਡੇ ਜਵਾਨੀ ਸੀ ਉਦੋਂ ਦੇ ਟਾਈਮ ਦਾ, ਤੇ ਉਦੋਂ ਬਜ਼ੁਰਗ ਦੱਸਦੇ ਵੀ ਇਸ ਤੋਂ ਲੰਬੀ ਉਮਰ ਦਾ ਰੁੱਖ ਹੈਗਾ। ਇਹ ਸੌ ਸਾਲ ਤੋਂ ਪੁਰਾਣਾ ਹੀਂਸ ਦਾ ਰੁੱਖ ਇੱਥੇ ਮੌਜੂਦ ਆ। ਇਹ ਹੀਂਸ ਨੂੰ ਇੱਥੇ ਬੀੜਾ ਵੀ ਬੋਲਦੇ ਆ, ਮਤਲਬ ਇਹ ਇਹ ਕਹਿੰਦੇ ਸਾਨੂੰ ਦੱਸਿਆ ਇਹਨਾਂ ਨੇ। ਤਾਂ ਇਹ ਸਾਡੇ ਜਦੋਂ ਕਿਹਾ ਜਾਂਦਾ ਵੀ ਹੀਂਸ ਦੇ ਰੁੱਖਾਂ ਥੱਲੇ ਜਿਹੜੇ ਪੁਰਾਤਨ ਪੁਰਾਤਨ ਸਾਧੂ ਹੁੰਦੇ ਸੀਗੇ, ਉਹ ਤਪੱਸਿਆ ਕਰਦੇ ਸੀ। ਇਸ ਜਿਹੜੀ ਇੱਥੇ ਠਾਕੁਰ ਦਾਸ ਜੀ ਦਾ ਡੇ ਸਮਾਧ ਹੈਗੀ ਆ, ਉੱਥੇ ਵੀ ਬਹੁਤ ਹੀ ਪੁਰਾਤਨ ਹੀਂਸ ਦਾ ਰੁੱਖ ਖੜ੍ਹਾ। ਪੁਰਾਣੇ ਸਮੇਂ 'ਚ ਕਿਹਾ ਜਾਂਦਾ ਜਦੋਂ ਬਾਬਾ ਪੂਰਨ ਦਾਸ ਜੀ ਨੇ ਇਸ ਜਗ੍ਹਾ ਨੂੰ ਮਤਲਬ ਬਣਾਇਆ, ਇਸ ਜਗ੍ਹਾ ਨੂੰ ਲੈਣ ਦੀ ਕੋਸ਼ਿਸ਼ ਕੀਤੀ ਵੀ ਇਸ ਨੂੰ ਜਗ੍ਹਾ ਵਿੱਚ ਲੈ ਲਈਏ, ਪਰ ਇੱਥੋਂ ਹੁਕਮ ਹੋਇਆ ਬਾਬਾ ਜੀ ਦਾ ਵੀ ਇਹਨੂੰ ਵਿੱਚ ਨਾ ਲਿਆ ਜਾਵੇ। ਇਹ ਹਿਸਟਰੀ ਦੱਸਦੇ ਹੈਗੇ ਆ। ਇਸ ਲਈ ਜਿਹੜਾ ਹੀਂਸ ਦਾ ਰੁੱਖ ਹੈਗਾ, ਇਹ ਪੰਜਾਬ ਦਾ ਵਿਰਾਸਤੀ ਰੁੱਖਾਂ 'ਚ ਆਉਂਦਾ ਹੈਗਾ, ਕਿਉਂਕਿ ਇੰਨੇ ਪੁਰਾਣੇ ਸਾਡੇ ਰੁੱਖ ਤੇ ਮੌਜੂਦ ਖੜ੍ਹੇ ਆ। ਤਾਂ ਇਸ ਨੂੰ ਹੀਂਸੜੀਆਂ ਲੱਗਦੀਆਂ ਜਿਹੜੇ ਫਲ ਹੈਗੇ ਆ, ਅਤੇ ਫਲ ਦਾ ਛਿਲਕਾ ਜਿਹੜਾ ਹੈਗਾ ਪੇਟ ਦੀਆਂ ਬਿਮਾਰੀਆਂ ਨੂੰ ਠੀਕ ਕਰਨ ਵਾਸਤੇ ਵੀ ਵਰਤਿਆ ਜਾਂਦਾ ਰਿਹਾ। ਅਤੇ ਬਾਕੀ ਸਾਡੇ ਕਈ ਹੁਣ ਇਹ ਜਿਹੜੇ ਰੁੱਖ ਹੈਗੇ ਹੀਂਸ ਦੇ, ਬਾਕੀ ਪਹਿਲਾਂ ਆਮ ਹੁੰਦੇ ਸੀਗੇ, ਹੁਣ ਇਹ ਸਾਡੀ ਬੀੜਾਂ ਵਿੱਚ ਕੁਛ ਮੌਜੂਦ ਆ, ਕੁਛ ਸਾਡੇ ਸਮਾਣਾ ਰੋਡ 'ਤੇ ਮੌਜੂਦ ਆ, ਕੁਛ ਕੁਛ ਇਹ ਰੁੱਖ ਰਹਿ ਗਏ, ਕੁਛ ਕੰਡੀ ਬੈਲਟ 'ਚ ਮੌਜੂਦ ਹੈਗੇ ਆ। ਇਸ ਲਈ ਜੇ ਤੁਹਾਡੇ ਵੀ ਇਲਾਕੇ ਵਿੱਚ ਕੋਈ ਡੇਰੇ ਵਿੱਚ ਕੋਈ ਪੁਰਾਤਨ ਰੁੱਖ ਖੜ੍ਹਾ ਹੋਵੇ ਤਾਂ ਸਾਨੂੰ ਜ਼ਰੂਰ ਦੱਸੋ। ਉਸ ਹਿਸਟਰੀ ਨੂੰ ਅਤੇ ਉਸ ਰੁੱਖ ਨੂੰ ਅਸੀਂ ਰਿਕਾਰਡ 'ਚ ਲਿਆਉਣ ਦੀ ਪੂਰੀ ਅਸੀਂ ਲੱਗੇ ਹੋਏ, ਜ਼ੋਰ ਜ਼ੋਰ ਲੱਗਿਆ ਸਾਡਾ ਹੋਇਆ। ਤਾਂ ਇਸ ਤੋਂ ਇਲਾਵਾ ਜਿਹੜੇ ਹੀਂਸ ਦੇ ਰੁੱਖ ਤੋਂ ਇਲਾਵਾ ਇੱਥੇ ਢੱਕ ਦੇ ਬਹੁਤ ਹੀ ਪੁਰਾਤਨ, ਬਹੁਤ ਹੀ ਵੱਡੀ ਉਮਰ ਦਾ ਰੁੱਖ ਮੌਜੂਦ ਆ, ਬੇਰੀ ਮੌਜੂਦ ਆ, ਮਤਲਬ ਨਿੰਮ ਮੌਜੂਦ ਹੈਗੀ ਇੱਥੇ, ਪਿੱਪਲ ਬੋਹੜ ਸਾਰੇ ਮੌਜੂਦ ਹੈਗੇ ਅਤੇ ਲਸੂੜੇ ਵੀ ਹੈਗੇ ਆ ਮਤਲਬ। ਇਸ ਲਈ ਇਹਨਾਂ ਇਹਨਾਂ ਜਿਹੜੀਆਂ ਹਿਸਟਰੀ ਜਿਹੜੇ ਸਾਡੇ ਪੁਰਾਤਨ ਜਿਹੜੇ ਹੈਗੇ, ਸਾਡੇ ਹਿਸਟੋਰੀਕਲ ਜਿਹੜੀ ਪਲੇਸਿਸ ਹੈਗੀਆਂ, ਇਹਨਾਂ ਨੂੰ ਇਹਨਾਂ ਵਿੱਚ ਰੁੱਖ ਜਿਹੜੇ ਮੌਜੂਦ ਹੈਗੇ ਉਹਨਾਂ ਨੂੰ ਸਾਂਭਣ ਦੀ ਲੋੜ ਆ ਅਤੇ ਹੋਰ ਜਿਹੜੇ ਨੂੰ ਰਿਕਾਰਡ 'ਚ ਵੀ ਲਿਆਉਣ ਦੀ ਬਹੁਤ ਜ਼ਰੂਰਤ ਹੈਗੀ ਆ। ਬਾਕੀ ਸਾਰਿਆਂ ਨੂੰ ਬੇਨਤੀ ਆ ਪ੍ਰਵਾਨ ਕਰਿਓ ਵੀ ਜਿੱਥੇ ਵੀ ਰੁੱਖ ਮੌਜੂਦ ਆ ਪੁਰਾਤਨ, ਸਾਨੂੰ ਜ਼ਰੂਰ ਦੱਸੋ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਨ੍ਹਾਂ ਰੁੱਖਾਂ ਦਾ ਸਾਡੀ ਜ਼ਿੰਦਗੀ ਵਿੱਚ ਯੋਗਦਾਨ ਹੈ, ਜਿਸ ਕਰਕੇ ਅਸੀਂ ਜਿਉ ਰਹੇ ਹਾਂ, ਅਤੇ ਅੱਜ ਇੱਥੇ ਜਿਹਦੇ ਸਾਹਮਣੇ ਖੜ੍ਹੇ ਹਾਂ, ਇਹ ਇੱਕ ਹੀਂਸ ਦਾ ਰੁੱਖ ਹੈ। ਇੱਥੇ ਸਾਡੇ ਪੁਰਾਣੇ ਬਜ਼ੁਰਗ ਜੋ ਸਾਧੂ ਮਹਾਤਮਾ ਇੱਥੇ ਵਿਚਰੇ ਨੇ, ਉਹਨਾਂ ਨੇ ਸਾਨੂੰ ਦੱਸਿਆ ਕਿ ਪਹਿਲਾਂ ਇੱਥੇ ਬਾਬਾ ਠਾਕਰ ਦਾਸ ਜੀ, ਜਿਨ੍ਹਾਂ ਨੂੰ ਕੁੱਤਿਆਂ ਵਾਲੇ ਸੰਤ ਵੀ ਕਿਹਾ ਜਾਂਦਾ, ਉਹ ਹੋਏ ਨੇ। ਉਹ ਉਹਨਾਂ ਨੇ ਇਸ ਹੀਂਸ ਦੇ ਦਰਖਤ ਹੇਠਾਂ ਹੀ ਬਹੁਤ ਜ਼ਿਆਦਾ ਤਪੱਸਿਆ ਕੀਤੀ ਹੈ। ਉਸ ਤੋਂ ਬਾਅਦ ਸੰਤ ਬਾਬਾ ਦੇਵਾਦਾਸ ਜੀ ਹੋਏ ਨੇ, ਉਸ ਤੋਂ ਬਾਅਦ ਸੰਤ ਬਾਬਾ ਪੂਰਨਦਾਸ ਜੀ ਮਹਾਰਾਜ ਹੋਏ ਨੇ, ਤੇ ਉਸ ਤੋਂ ਬਾਅਦ ਸ਼੍ਰੀਮਾਨ ਇੱਕ ਸੌ ਗਿਆਰਾਂ ਸੰਤ ਬਲਵੰਤ ਸਿੰਘ ਜੀ ਸਿਉੜਾ ਸਾਹਿਬ ਵਾਲੇ, ਤੇ ਹੁਣ ਅੱਜ ਜੋ ਗੱਦੀ ਨਸ਼ੀਨ ਨੇ, ਉਹਨਾਂ ਦੀ ਗੱਦੀ ਤੇ ਵਿਰਾਜਮਾਨ ਨੇ, ਉਹ ਸੰਤ ਗੁਰਚਰਨ ਸਿੰਘ ਜੀ ਮਹਾਰਾਜ ਨੇ ਇੱਥੇ ਜੋ ਹੁਣ ਮੌਜੂਦਾ ਨੇ। ਇੱਥੇ ਸੰਤ ਮਹਾਰਾਜ ਜੀ ਨੇ ਮਤਲਬ ਕਿ ਉਹਨਾਂ ਦੇ ਵਿੱਚ ਦੱਸਣ ਤੋਂ ਇਹ ਹੈ ਕਿ ਉਹਨਾਂ ਨੇ ਬੁੱਕ ਵਿੱਚ ਵੀ ਲਿਖਿਆ, ਕਿਤਾਬਾਂ ਵਿੱਚ ਵੀ ਲਿਖਿਆ ਕਿ ਹਿਸਟਰੀ ਵਿੱਚ ਲਿਖਿਆ ਕਿ ਸੰਤ ਮਹਾਵੀਰ ਦਾਸ ਮਹਾਰਾਜ ਜੀ ਇੱਥੇ, ਜਿਨ੍ਹਾਂ ਦੀ ਤਿੰਨ ਸੌ ਇੱਕੀ ਸਾਲ ਦੀ ਉਮਰ ਸੀ, ਦੋ ਸੌ ਚੌਵੀ ਸਾਲ ਇਸ ਧਰਤੀ ਤੇ ਗੁਜ਼ਰੇ ਨੇ। ਸੋ ਇਸ ਕਰਕੇ ਇਸ ਧਰਤੀ ਦੀ ਬਹੁਤ ਮਹੱਤਤਾ ਹੈ। ਇੱਥੇ ਭਾਈ ਸਾਹਿਬ ਨੇ ਦੱਸਿਆ ਜਿੱਦਾਂ ਜਿੱਦਾਂ ਦੇ ਪੁਰਾਣੇ ਉਹ ਕਾਫੀ ਰੁੱਖ ਮੌਜੂਦ ਨੇ ਜਿਹੜੇ ਕਿ ਸਾਂਭ ਕੇ ਰੱਖੇ ਗਏ ਨੇ, ਸਾਡੀ ਵਿਰਾਸਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।